Audio Jungle.
ਅਸੀਂ ਪੀਰੀਓਡਿਕਲੀ ਨਾ ਇੱਥੇ ਆਪਣੇ ਇਲਾਕੇ ਦੇ ਵਿੱਚ ਜਿਹੜੇ ਸਾਡੇ ਡਰੱਗ ਹੌਟਸਪੌਟਸ ਨੇ, ਉੱਥੇ ਅਸੀਂ ਕਾਸੋ ਆਪਰੇਸ਼ਨ ਰੂਟੀਨ 'ਚ ਅਸੀਂ ਕਰਦੇ ਰਹਿੰਦੇ ਹਾਂ। ਅੱਜ ਪੰਜਾਬ ਦੇ ਹੋਰ ਵੀ ਡਿਸਟ੍ਰਿਕਟਸ ਦੇ ਵਿੱਚ ਅ, ਤੇ ਆਪਣੇ ਸਾਡੇ ਡਿਸਟ੍ਰਿਕਟ ਵਿੱਚ ਵੀ, ਬਾਕੀ ਸਬ ਡਿਵੀਜ਼ਨਾਂ ਵਿੱਚ ਵੀ ਕਾਸੋ ਐਟ the same time ਚੱਲ ਰਹੇ ਨੇ। ਇਹਦੇ ਵਿੱਚ ਅਸੀਂ ਸੀ ਆਈ ਏ ਦੀ ਫੋਰਸ, ਬਾਕੀ ਸਾਡੇ ਤਿੰਨੇ ਥਾਣੇ ਦੀ force, city, civil line, Sekhwan, police line ਦੀਆਂ ਜਿਹੜੀਆਂ ਮੱਦਾਂ ਨੇ, ਬਾਕੀ ਕਾਫੀ ਅਸੀਂ ਕਰੀਬ ਪੌਣੇ ਕੁ ਦੋ ਸੌ, ਇਹ ਇੱਕ ਸੌ ਸੱਤਰ ਦੇ ਕਰੀਬ ਹੈਗੇ ਨੇ ਜਿਹੜੇ ਜਵਾਨ, ਤੇ ਉਹਨਾਂ ਦੇ ਨਾਲ ਮਿਲ ਕੇ ਤੇ ਆਪਰੇਸ਼ਨ ਕਰ ਰਹੇ ਹਾਂ ਜਿਹੜੇ ਸਾਡੇ ਡਰੱਗ ਹੌਟਸਪੌਟ ਏਰੀਆ ਨੇ। ਇਸ ਤੋਂ ਇਲਾਵਾ ਇੱਥੇ ਕਰਨ ਤੋਂ ਬਾਅਦ ਵਿੱਚੋਂ ਅਸੀਂ ਦੋ ਜਗ੍ਹਾ ਤੇ ਹੋਰ ਵੀ ਜਾਵਾਂਗੇ।
ਰਿਕਵਰੀ?
ਰਿਕਵਰੀ ਅਜੇ ਆਪਰੇਸ਼ਨ ਚੱਲ ਰਿਹਾ ਜੀ, ਤੇ ਜੇ ਤੁਸੀਂ ਵੀ ਜਿਸ ਤਰ੍ਹਾਂ ਅੰਦਰੋਂ ਦੇਖ ਕੇ ਆਏ ਹੋ ਕਿ ਬਾਕੀ ਅਜੇ ਚੱਲਦਾ ਪਿਆ, ਬਾਕੀ ਬਾਕੀ ਬਾਅਦ ਦੁਪਹਿਰ ਤੱਕ ਅ, ਪਤਾ ਲੱਗ ਜਾਏਗਾ ਤਿੰਨ ਵਜੇ ਤੱਕ ਕੀ ਸਾਰੀ ਜਿਸ ਲਈ ਹੀ ਕੰਪਾਈਲ ਕਰ ਲਾਂਗੇ, ਕਿਉਂਕਿ ਇਸ ਤੋਂ ਬਾਅਦ ਵਿੱਚੋਂ ਵੀ ਮੈਂ ਦੋ ਏਰੀਆ ਹੋਰ ਕਰਨਾ ਚਾਹੁੰਦਾ।
ਇਸ ਤਰ੍ਹਾਂ ਸਰ, ਇਸ ਤਰ੍ਹਾਂ ਦੇ ਆਪਰੇਸ਼ਨ ਦੇ ਨਾਲ ਕਿੰਨਾ ਕੁ ਲੱਗਦਾ ਕਿ ਨਸ਼ੇ ਦੇ ਉੱਤੇ ਠੱਲ ਪਊ?
ਨਹੀਂ, ਇਹ ਜਿਹੜਾ ਆਮ ਤੌਰ ਤੇ ਐਕਸਪੈਕਟ ਕੀਤਾ ਜਾਂਦਾ ਅਰਲੀ ਮਾਰਨਿੰਗ ਹੋ ਜਾਏਗਾ ਜਾਂ ਦੂਸਰਾ ਜਗ੍ਹਾ, ਇਹ ਇਸ ਵੇਲੇ ਤੱਕ ਕੋਈ ਕਿਸੇ ਨੂੰ ਕੋਈ ਐਕਸਪੈਕਟ ਨਹੀਂ ਕਰਦੇ। ਜਿੱਥੋਂ ਜਿੱਥੋਂ ਸਾਨੂੰ ਕੰਪਲੇਂਟ ਮਿਲਦੀ ਹੈ ਕਿ ਜਿਸ ਟਾਈਮ ਦੇ ਮੁਤਾਬਕ ਕਰਦੇ ਨੇ, ਸਾਡੇ ਆਇਡੈਂਟੀਫਾਈਡ ਹੈਗੇ ਨੇ ਘਰ ਤੇ ਜਾਂ ਦੂਸਰੇ ਜਿਹੜੇ ਵਿਅਕਤੀ ਵੀ ਆਇਡੈਂਟੀਫਾਈਡ ਨੇ, ਅਸੀਂ ਉਹਦੇ ਮੁਤਾਬਕ ਹੀ ਇਹੀ ਕਰੀਦਾ ਜੀ। ਤੇ ਇਨ ਪਾਸਟ ਵੀ ਸਾਨੂੰ ਇਹਦੇ ਵਿੱਚ ਕਾਮਯਾਬੀਆਂ ਮਿਲੀਆਂ ਨੇ ਤੇ ਅੱਜ ਵੀ ਜ਼ਰੂਰ ਮਿਲਣਗੀਆਂ।